ਮਾੜਾ ਵਕਤ ਵੀ ਚੰਗਾ ਹੁੰਦਾ, ਸਭ ਦੀ ਪਰਖ ਕਰਾ ਜੇ, ਅਸਲੀ ਸੱਜਣ ਉਹੀ ਔਖੇ ਵੇਲੇ ਜੋ ਕੰਮ ਆਵੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਖੁਸ਼ੀ ਤੇ ਲੈ ਕੇ ਹਾਜ਼ਰ ਹਾਂ Aone Punjabi Tv ਦੀ ਖਾਸ report The Show Must Go On. Bollywood industry ਦੇ ਮਸ਼ਹੂਰ ਅਦਾਕਾਰ ਰਾਜ ਕਪੂਰ ਜੀ ਨੇ ਕਿਹਾ ਸੀ ਕਿ ਜ਼ਿੰਦਗੀ ਚੱਲਦੀ ਰਹਿੰਦੀ ਹੈ, ਤੇ ਅੱਜ ਮੈਂ ਇਸ ਰਿਪੋਰਟ ਦੇ ਵਿੱਚ ਗੱਲ ਕਰਨ ਜਾ ਰਹੀ ਹਾਂ ਪੰਜਾਬ ਦੇ ਫੇਮਸ ਹੀਰੋ satish kaul ਜੀ ਦੇ ਬਾਰੇ। satish kaul ਨੇ ਪੰਜਾਬੀ ਇੰਡਸਟਰੀ ਨੂੰ ਇੱਕ ਅਲੱਗ ਪਹਿਚਾਣ ਦਿੱਤੀ। ਉਹਨਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਹਿੱਟ ਤੋਂ ਹਿੱਟ ਫਿਲਮ ਦਿੱਤੀ, ਪਰ ਜੇ ਅੱਜ ਗੱਲ ਕਰੀਏ ਤਾਂ ਉਹੀ satish kaul ਅੱਜ ਦਰ-ਦਰ ਦੀਆਂ ਠੋਕਰਾਂ ਖਾ ਰਿਹਾ। satish kaul ਦੀ ਜ਼ਿੰਦਗੀ ਦਾ ਸਭ ਤੋਂ ਬੁਰਾ ਵਕਤ ਚੱਲ ਰਿਹਾ।
ਰਾਨੋ, ਅੱਜ ਹੱਥ ਮਲਦਿਆਂ ਮਲਦਿਆਂ ਉਹ ਲਕੀਰ ਮਿਟ ਗਈ, ਉਹ ਲਕੀਰ ਮਿਟ ਗਈ ਜਿੱਥੇ ਤੂੰ ਲਿਖੀ ਸੀ ਰਾਨੋ। ਸਾਡਾ ਸਾਡਾ ਜ਼ਿੰਦਗੀ 'ਚ ਵੱਖ ਹੋਣਾ ਹੀ ਲਿਖਿਆ ਹੈ। ਤੂੰ ਆਪਣੀ ਥਾਂ ਤੇ ਜਾ ਤੇ ਮੈਂ ਆਪਣੀ ਥਾਂ ਤੇ ਜਾਵਾਂਗਾ ਰਾਨੋ। ਸਾਡਾ ਕਦੇ ਮੇਲ ਨਹੀਂ ਹੋ ਸਕਦਾ ਰਾਨੋ, ਕਦੇ ਮੇਲ ਨਹੀਂ ਹੋ ਸਕਦਾ।
ਤੇ ਨਾਲ ਹੀ ਮੈਂ ਤੁਹਾਨੂੰ ਦੱਸ ਦੇਵਾਂ ਕਿ satish kaul ਦੀ ਮਦਦ ਦੇ ਲਈ ਕੋਈ ਵੀ ਅੱਗੇ ਨਹੀਂ ਆ ਰਿਹਾ, ਉਹਨਾਂ ਦੀ ਸਹਾਇਤਾ ਕੋਈ ਵੀ ਨਹੀਂ ਕਰ ਰਿਹਾ। ਬਸ ਕੁਝ ਐਨਜੀਓਜ਼ ਨੇ ਜੋ ਉਹਨਾਂ ਦੀ ਸਹਾਇਤਾ ਲਈ ਅੱਗੇ ਆਈਆਂ। ਆਖਿਰ satish kaul ਜੀ ਦੇ ਅਰਸ਼ ਤੋਂ ਫਰਸ਼ ਤੱਕ ਆਉਣ ਦੇ ਕੀ ਕਾਰਨ ਰਹੇ ਨੇ? ਆਓ ਅੱਜ ਇਹਨਾਂ ਹੀ ਗੱਲਾਂ ਤੇ ਗੱਲਬਾਤ ਕਰਾਂਗੇ।
ਲੱਗੀ ਵਾਲੇ ਤੇ ਕਦੇ ਨਹੀਂ ਉਹ ਸੌਂਦੇ, ਨੀ ਤੇਰੀ ਕਿਵੇਂ ਅੱਖ ਲੱਗ ਗਈ।
ਲੱਗੀ ਵਾਲੇ ਤੇ ਕਦੇ ਨਹੀਂ ਸੌਂਦੇ, ਨੀ ਤੇਰੀ ਕਿਵੇਂ ਅੱਖ ਲੱਗ ਗਈ।
Satish Kaul ਜੀ ਦਾ ਜਨਮ ਛੱਬੀ ਸਤੰਬਰ ਉੱਨੀ ਸੌ ਅਠਤਾਲੀ ਨੂੰ ਕਸ਼ਮੀਰ ਵਿੱਚ ਹੋਇਆ। ਬੇਸ਼ੱਕ satish kaul ਜੀ ਕਸ਼ਮੀਰ ਤੋਂ ਬਿਲੋਂਗ ਕਰਦੇ ਸੀ, ਬਟ ਉਹ ਪੰਜਾਬੀ ਬੋਲਣ ਦੇ ਵਿੱਚ ਬਹੁਤ ਹੀ ਮਾਹਿਰ ਸੀ। satish kaul ਦੇ ਘਰ ਦੇ ਵਿੱਚ ਹੀ ਕਲਾ ਦਾ ਮਾਹੌਲ ਹੋਣ ਕਰਕੇ ਸ਼ੁਰੂ ਤੋਂ ਹੀ ਉਹਨਾਂ ਨੂੰ ਐਕਟਿੰਗ ਦੇ ਪ੍ਰੋਫੈਸ਼ਨ ਦੇ ਵਿੱਚ ਇੰਟਰਸਟ ਉਹਨਾਂ ਦਾ ਜਾਗ ਪਿਆ, ਜਿਸ ਕਰਕੇ ਉਹਨਾਂ ਨੇ ਆਪਣੀ ਐਜੂਕੇਸ਼ਨ ਕੰਪਲੀਟ ਕੀਤੀ ਤੇ ਉਸ ਤੋਂ ਬਾਅਦ Film and Television Institute Pune ਚਲੇ ਗਏ। ਪੁਣੇ ਦੇ ਵਿੱਚ ਉਹਨਾਂ ਦੀ ਅਦਾਕਾਰੀ ਤੋਂ ਇੰਪ੍ਰੈਸ ਹੋ ਕੇ ਰਾਮਨੰਦਨ ਸਾਗਰ ਨੇ ਉਹਨਾਂ ਨੂੰ ਮੁੰਬਈ ਆਪਣੇ ਨਾਲ ਲੈ ਗਏ ਤੇ ਉਹਨਾਂ ਨੂੰ ਆਪਣੀ ਫਿਲਮ ਦੇ ਵਿੱਚ ਬਤੌਰ ਲੀਡ ਐਕਟਰ ਤੇ ਕੰਮ ਦਿੱਤਾ। ਉੱਨੀ ਸੌ ਤਿਹੱਤਰ ਨੂੰ ਉਹਨਾਂ ਦੀ ਫਿਲਮ ਆਈ ਪ੍ਰੇਮ ਪਰਬਤ, ਜੋ ਕਿ ਉਹਨਾਂ ਦੇ ਕਰੀਅਰ ਦੀ ਪਹਿਲੀ ਫਿਲਮ ਸੀ ਜੋ ਉਹਨਾਂ ਨੇ ਰਾਮਨੰਦ ਸਾਗਰ ਜੀ ਦੇ ਨਾਲ ਕੀਤੀ।
ये दिल और उनकी निगाहों के साए, ये दिल और उनकी निगाहों के साए, ये दिल और उनकी निगाहों के साए, मुझे घेर ले।
satish kaul ਜੀ ਨੇ ਉੱਨੀ ਸੌ ਪਝੱਤਰ ਦੇ ਵਿੱਚ ਫਿਲਮ ਮੋਰਨੀ ਦੇ ਨਾਲ ਪੰਜਾਬੀ ਇੰਡਸਟਰੀ ਦੇ ਵਿੱਚ ਐਂਟਰੀ ਕੀਤੀ ਤੇ ਇਸ ਫਿਲਮ ਦੇ ਨਾਲ ਹੀ ਪੰਜਾਬੀ ਇੰਡਸਟਰੀ ਦੇ ਵਿੱਚ ਰਾਤੋਂ ਰਾਤ ਸੁਪਰਸਟਾਰ ਬਣ ਗਏ ਤੇ ਇਸ ਤੋਂ ਬਾਅਦ ਉਹਨਾਂ ਨੇ ਕਦੀ ਪਿੱਛੇ ਮੁੜ ਕੇ ਦੇਖਿਆ ਹੀ ਨਹੀਂ।
ਬਣ ਕੇ ਮੈਂ ਮੋਰਨੀ ਖੇਤਾਂ ਦੇ ਵਿੱਚ ਡੋਲਦੀ, ਬਣ ਕੇ ਮੈਂ ਮੋਰਨੀ।
satish kaul ਜੀ ਨੇ ਲਗਭਗ ਤਿੰਨ ਸੌ ਫਿਲਮਾਂ ਦੇ ਵਿੱਚ ਕੰਮ ਕੀਤਾ। ਫਿਲਮਾਂ ਦੇ ਨਾਲ ਨਾਲ ਉਹਨਾਂ ਨੇ ਟੀਵੀ ਸੀਰੀਜ਼ ਦੇ ਵਿੱਚ ਵੀ ਕੰਮ ਕੀਤਾ। ਉਹਨਾਂ ਨੂੰ ਬਹੁਤ ਵਾਰ ਉਹਨਾਂ ਦੀ ਅਦਾਕਾਰੀ ਨੂੰ ਲੈ ਕੇ ਅਵਾਰਡ ਵੀ ਮਿਲੇ। ਦੋ ਹਜ਼ਾਰ ਗਿਆਰਾਂ ਦੇ ਵਿੱਚ ਉਹਨਾਂ ਨੂੰ ਪੀਟੀਸੀ ਚੈਨਲ ਵੱਲੋਂ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ।
ਰਾਨੋ, ਇਹਨਾਂ ਅੱਖੀਆਂ ਵਿੱਚ ਹੁਣ ਤੈਨੂੰ ਵੇਖ ਸਕਣ ਦੀ ਤਾਬ ਨਹੀਂ ਰਹੀ।
ਕਾਨੂੰ ਤੇਰਾ ਦਿਲ ਘਬਰਾਵੇ, ਮੈਂ ਗੱਭਰੂ ਪੰਜਾਬੀ, ਨੀ ਕਾਨੂੰ ਤੇਰਾ ਦਿਲ ਘਬਰਾਵੇ।
ਜਨਾਬ satish kaul ਸਾਹਿਬ ਨੂੰ ਭੇਂਟ ਕਰ ਰਹੇ ਨੇ ਸਾਡੇ ਮਾਨਯੋਗ ਡਿਪਟੀ ਸੀਐਮ ਸਰਦਾਰ ਸੁਖਬੀਰ ਸਿੰਘ ਬਾਦਲ ਜੀ।
Satish Kaul ਜੀ ਨੇ ਸ਼ਾਹਰੁਖ ਖਾਨ, ਅਮੀਰ ਖਾਨ, ਦਿਲੀਪ ਕੁਮਾਰ, ਹਰ ਵੱਡੇ ਤੋਂ ਵੱਡੇ ਐਕਟਰ ਦੇ ਨਾਲ ਬਾਲੀਵੁੱਡ ਇੰਡਸਟਰੀ ਦੇ ਵਿੱਚ ਕੰਮ ਕੀਤਾ, ਪਰ ਪੰਜਾਬੀ ਇੰਡਸਟਰੀ ਦੇ ਵਿੱਚ ਉਹਨਾਂ ਨੂੰ ਅਮਿਤਾਭ ਬੱਚਨ ਦੇ ਨਾਮ ਦੇ ਨਾਲ ਜਾਣਿਆ ਜਾਂਦਾ।
ਤੇ ਵਿਗੜੀਆਂ ਗੱਲਾਂ ਨੂੰ ਸੂਤ ਕਰਨਾ ਨੌਜਵਾਨਾਂ ਦਾ ਕੰਮ ਹੈ ਸੂਬੇਦਾਰ ਜੀ, ਤੇ ਸੂਤ ਕਰਨਾ ਮੈਨੂੰ ਆਂਦਾ ਹੈ। Very good, very good.
ਮੈਂ ਜੋ ਕੁਝ ਕਹਿ ਰਿਹਾ ਪੰਜਾਬੀ ਚ ਕਹਿ ਰਿਹਾ, ਸੰਸਕ੍ਰਿਤ ਨਹੀਂ ਬੋਲ ਰਿਹਾ। ਇਹ ਵਿਆਹ ਨਹੀਂ ਹੋਏਗਾ।
ਪਰ ਲਾਲਾ ਜੀ, ਮੈਂ ਅੰਜੂ ਨੂੰ ਪਿਆਰ ਕਰਨਾ ਹੈ।
ਓਏ, ਮੈਂ ਤੇਰੇ ਪਿਆਰ ਨੂੰ ਚੱਟਾਂ, ਸਾਰੀ ਬਰਾਦਰੀ ਦੇ ਅੱਗੇ ਮੇਰਾ ਕਿਹਾ ਨਾ ਮੰਨ ਕੇ ਨੱਕ ਨਾ ਵਢਾ ਦੇਈਂ।
ਪਰ ਦੁੱਖ ਦੀ ਗੱਲ ਇਹ ਹੈ ਕਿ ਆਖਿਰ ਕੀ ਕਾਰਨ ਰਹੇ satish kaul ਜੀ ਦੇ ਅਰਸ਼ ਤੋਂ ਫਰਸ਼ ਤੱਕ ਆਉਣ ਦੇ? ਆਖਿਰ satish kaul ਜੀ ਆਪਣੀ ਜ਼ਿੰਦਗੀ ਦੇ ਵਿੱਚ ਕਿਉਂ ਇਕੱਲੇ ਹੋ ਗਏ?
ਮੈਂ ਕੋਈ ਲਾਚਾਰ ਨਹੀਂ ਹੈਗਾ, ਖੁਸ਼ ਹੈਗਾ, ਆਪਣੀ ਜ਼ਿੰਦਗੀ 'ਚ ਬਹੁਤ ਖੁਸ਼ ਹਾਂ, ਕੋਈ ਲਾਚਾਰ ਨਹੀਂ ਹੈਗਾ। ਮੈਂ ਦੋ ਵਕਤ ਦੀ ਰੋਟੀ ਖਾਂਦਾ, ਰੱਬ ਮੈਨੂੰ ਬਹੁਤ ਹੀ ਚੜ੍ਹਦੀ ਕਲਾ 'ਚ ਰੱਖਿਆ। ਨਹੀਂ, ਮੈਂ ਕਿਸੇ ਦੇ ਹੱਥ ਵੱਲ ਕਦੇ, ਰੱਬ ਮੈਨੂੰ ਨਾ ਮਾਰ ਦੇਵੇ, ਮੈਂ ਕਦੇ ਇਹ ਕਰਨਾ ਸਿੱਖਿਆ, ਇਹ ਕਰਨਾ ਨਹੀਂ ਸਿੱਖਿਆ ਮੈਂ ਜ਼ਿੰਦਗੀ 'ਚ। ਜ਼ਿੰਦਗੀ 'ਚ ਮੈਂ ਇਹ ਕਰ ਕੀਤਾ ਹੈ, ਇਹ ਕਰਨਾ ਮੈਂ ਜ਼ਿੰਦਗੀ 'ਚ ਕਦੇ ਵੀ ਨਹੀਂ ਸਿੱਖਿਆ। ਮੈਂ ਮਰ ਜਾਵਾਂਗਾ ਜਿੰਦੇ ਜੀ, ਮਗਰ ਕਦੇ ਵੀ ਕਿਸੇ ਦੇ ਸਾਹਮਣੇ ਹੱਥ ਨਹੀਂ ਫੈਲਾਵਾਂਗਾ। ਮੈਂ satish kaul ਹੈਗਾ, satish kaul, satish kaul ਕਿਸੇ ਦੇ ਸਾਹਮਣੇ ਹੱਥ ਨਹੀਂ ਫੈਲਾਏਗਾ।
satish kaul ਜੀ ਨੇ ਆਪਣੇ ਇਕੱਲੇਪਨ ਚੋਂ ਬਾਹਰ ਨਿਕਲਣ ਲਈ, ਆਪਣੀ ਜ਼ਿੰਦਗੀ ਨੂੰ ਹੋਰ ਵੀ ਬਿਹਤਰੀਨ ਬਣਾਉਣ ਲਈ ਉਹਨਾਂ ਨੇ ਲੁਧਿਆਣਾ ਦੇ ਵਿੱਚ ਇੱਕ ਇੰਸਟੀਚਿਊਟ ਓਪਨ ਕੀਤਾ ਸੀ। ਆਖਿਰ ਕੀ ਸੀ ਉਹ ਇੰਸਟੀਚਿਊਟ ਦੀ ਪੂਰੀ ਕਹਾਣੀ, ਸੁਣਦੇ ਹਾਂ।
ਨਹੀਂ, ਉਹਦੇ 'ਚ ਮੇਰਾ ਪਾਰਟਨਰ ਸੀਗਾ, ਉਹ ਚਲਾ ਗਿਆ ਸੀ ਤੇ ਮੈਂ ਬਾਈ ਲੱਖ ਦਾ ਨੁਕਸਾਨ, ਉਸ ਟਾਈਮ ਬਾਈ ਲੱਖ ਰੱਖਣਾ ਬਹੁਤ ਹੀ ਮਾਇਨੇ ਰੱਖਦਾ ਸੀ। ਮੈਨੂੰ ਬਹੁਤ ਤਕਲੀਫ ਹੋਈ, ਮਗਰ ਮੈਂ ਹਿੰਮਤ ਨਹੀਂ ਹਾਰੀ, ਮੈਂ ਚੱਲਦਾ ਰਿਹਾ ਔਰ ਚੱਲਦਾ ਰਿਹਾ ਔਰ ਹੁਣ ਵੀ ਚੱਲਦਾ ਹੀ ਰਹਾਂਗਾ। ਔਰ ਮੈਂ ਬਹੁਤ ਜਲਦੀ ਲੁਧਿਆਣੇ 'ਚ ਸਕੂਲ ਖੋਲਾਂਗਾ, ਐਕਟਿੰਗ ਸਕੂਲ, ਮੈਨੂੰ ਪੂਰਾ ਯਕੀਨ ਹੈ।
ਕੀ ਇਹੀ ਕਾਰਨ ਹੈ satish kaul ਜੀ ਦੇ ਅਰਸ਼ ਤੋਂ ਫਰਸ਼ ਤੱਕ ਆਉਣ ਦੇ? ਨਹੀਂ ਦੋਸਤੋ, ਆਓ ਦਿਖਾਉਂਦੇ ਹਾਂ ਤੁਹਾਨੂੰ ਕੁਝ ਹੋਰ ਕਾਰਨ ਵੀ।
ਕਿਸੇ ਦੀ ਵਾਈਫ ਹੈ ਔਰ ਬਹੁਤ ਵੱਡੇ ਐਕਟਰ ਦੀ ਸਟੈਪ ਮਦਰ ਹੈ, ਮੈਂ ਉਹਦਾ ਨਾਂ ਨਹੀਂ ਲਵਾਂਗਾ। ਉਹਨਾਂ ਨੇ ਮੇਰੀ ਮੈਨੂੰ ਬਹੁਤ ਹੀ ਮੇਰੇ ਨਾਲ ਬਹੁਤ ਸਾਥ ਨਿਭਾਇਆ ਸੀ, ਮਗਰ ਕੁਝ ਕਾਰਨ ਵਰਸ਼ ਹੁੰਦੇ ਨੇ ਬੰਦੇ ਦੇ, ਉਹ ਵਿਚਾਰੀ ਛੱਡ ਕੇ ਚਲੀ ਗਈ। ਉਹ ਮੈਂ ਉਹਨਾਂ ਨੂੰ ਕਦੇ ਬਲੇਮ ਨਹੀਂ ਕਰਦਾ, ਮਗਰ ਉਹਦੀ ਮੈਮਰੀ ਹਮੇਸ਼ਾ ਮੇਰੇ ਦਿਲ ਵਿੱਚ ਆਉਂਦੀ ਹੈ। ਕਦੇ ਕਦੇ ਰਾਤ ਨੂੰ ਯਾਦ ਆਉਂਦੀ ਹੈ, ਮੈਂ ਪੂਰੀ ਰਾਤ ਰੋਂਦਾ ਉਹਦੀ ਯਾਦ ਵਿੱਚ, ਮਗਰ ਕੀ ਕਰਾਂ, ਉਹ ਬਹੁਤ ਹੀ ਮਹਾਨ ਔਰਤ ਸੀ। ਮੈਂ ਕੋਸ਼ਿਸ਼ ਵੀ ਨਹੀਂ, ਚੰਗਾ ਨਹੀਂ ਲੱਗਦਾ, ਕਿਸੇ ਦੀ ਵਹੁਟੀ ਹੈਗੀ ਹੈ ਉਹ, ਅੱਜ ਬਹੁਤ ਬੜੇ ਐਕਟਰ ਦੀ ਸਟੈਪ ਮਦਰ ਹੈ, ਉਹਦੇ ਨਾਲ ਇੱਜ਼ਤ ਉਹਦੀ ਖਰਾਬ ਹੋ ਜਾਂਦੀ ਹੈ। ਅਗਰ ਮੈਂ ਉਹਦਾ ਨਾਂ ਲਵਾਂ, ਮੈਂ ਮਰਦ ਦਾ ਪੁੱਤਰ ਨਹੀਂ ਹੈਗਾ। ਇਹ ਚੰਗਾ ਨਹੀਂ ਲੱਗਦਾ ਕਿਸੇ ਮਰਦ ਨੂੰ ਕਿ ਕਿਸੇ ਵਿਆਹੀ ਔਰਤ ਦਾ ਨਾਂ ਲੈ, ਉਹਦੇ ਨਾਲ ਅਫੇਅਰ ਹੈ। ਇਹ ਬਹੁਤ ਗਲਤ ਗੱਲ ਹੁੰਦੀ ਹੈ। ਉਹਨਾਂ ਨੂੰ ਚਾਹੀਦਾ ਹੈ ਕਿ ਸੰਸਥਾ ਬਣਾਉਣ ਇੱਥੇ ਬੜੇ, ਜਿਸ ਤਰ੍ਹਾਂ ਹੁਣ ਮੈਨੂੰ ਬਹੁਤ ਦੁੱਖ ਹੁੰਦਾ ਹੈ, ਆਪਣੇ ਕੁਲਦੀਪ ਮਾਨਿਕ ਜੀ ਦਾ ਪੁੱਤਰ ਯੁੱਧਵੀਰ ਇਸ ਬੁਰੀ ਹਾਲਤ, ਇਹ ਸ਼ਰਮ ਦੀ ਗੱਲ ਹੈ, ਸਾਰੇ ਪੰਜਾਬੀ ਐਕਟਰਾਂ ਨੂੰ ਡੁੱਬ ਕੇ ਮਰਨਾ ਚਾਹੀਦਾ ਸ਼ਰਮ ਪੰਜਾਬੀ ਐਕਟਰਾਂ ਨੂੰ। ਇਹ ਜੈਜ਼ਬੀ ਬਹੁਤ ਹੀ ਅੱਛਾ ਐਕਟਰ ਹੈ। ਉਹਨਾਂ ਨੇ ਜੈਜ਼ਬੀ ਨੂੰ ਮਿਊਜ਼ਿਕ ਦੇ ਪਾਥ ਤੇ ਲਾਉਣ ਵਾਲੇ ਮਾਨਿਕ ਸਾਹਿਬ ਹੀ ਸੀ। ਜੈਜ਼ਬੀ ਦਾ ਫਰਜ਼ ਨਹੀਂ ਬਣਦਾ ਕਿ ਉਹਨਾਂ ਦੀ ਫੈਮਿਲੀ ਨੂੰ ਦੇਖੇ? ਜੈਜ਼ਬੀ ਨੂੰ ਬਣਾਉਣ ਵਾਲੇ ਮਾਨਿਕ ਸਾਹਿਬ ਸੀ। ਕੁਲਦੀਪ ਮਾਨਿਕ ਤੇ ਦੁਨੀਆ ਦਾ ਹਰ ਕੋਨਾ, ਹਰ ਪੰਜਾਬੀ ਉਹਨਾਂ ਨੂੰ ਜਾਣਦਾ ਹੈ। ਚਲੋ ਜਜ਼ਬੀ ਜੈਜ਼ਬੀ ਦੀ ਮਰਜ਼ੀ ਨਹੀਂ ਉਹਨਾਂ ਨੇ ਹੈਲਪ ਕਰਨ ਦੀ। ਮੇਰਾ ਯੰਗ ਉਮਰ ਡਿਵੋਰਸ ਹੋ ਗਿਆ ਸੀ। ਮੇਰਾ ਪੁੱਤਰ ਹੈ ਯੂ ਐਸ ਏ 'ਚ ਪੜ੍ਹ ਰਿਹਾ ਹੈ, ਉਹ ਆਪਣੇ ਕੰਮ 'ਚ ਮਸਰੂਫ ਹੈਗਾ। ਮੈਂ ਉਹਨੂੰ ਡਿਸਟਰਬ ਨਹੀਂ ਕਰ ਮੈਂ ਕਦੇ, ਮੈਂ ਤੁਹਾਨੂੰ ਕਿਹਾ ਨਾ, ਮੈਂ ਕਦੇ ਕਿਸੇ ਨੂੰ ਡਿਸਟਰਬ ਨਹੀਂ। ਉਹਦੀ ਜਿਹੜੀ ਮਾਂ ਹੈ ਨਾ, ਉਹ ਪਾਸਪੋਰਟ ਉਹਦੇ ਕੋਲ ਹੈਗੀ, ਉਹਨੂੰ ਆਉਣ ਨਹੀਂ ਦਿੰਦੀ। ਇਸ ਕਰਕੇ ਮੈਨੂੰ ਕੋਈ ਉਹਦੇ ਸ਼ਿਕਵਾ ਨਹੀਂ ਹੈ। ਮੇਰੇ ਸਾਰੇ ਇੰਨੇ ਬੱਚੇ ਨੇ ਇੱਥੇ, ਇੰਨੇ ਪਿਆਰ ਕਰਨ ਵਾਲੇ।
ਹੁਣ ਸੋਚਣ ਵਾਲੀ ਗੱਲ ਤਾਂ ਦੋਸਤੋ ਇਹ ਹੈ ਕਿ ਜੇਕਰ ਅਸੀਂ ਗੱਲ ਕਰੀਏ ਆਪਣੀ ਜ਼ਿੰਦਗੀ ਦੀ, ਤਾਂ ਲੋਕ ਆਪਣੇ ਗਲਤ ਫੈਸਲੇ, ਈਗੋ ਤੇ ਐਟੀਟਿਊਡ ਕਰਕੇ ਹਰ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਨੀਚੇ ਡਿੱਗਦਾ ਹੀ ਡਿੱਗਦਾ ਹੈ। ਚਾਹੇ ਕੋਈ ਕਿਸੇ ਵੀ ਪ੍ਰੋਫੈਸ਼ਨ 'ਚ ਕਿਉਂ ਨਾ ਹੋਵੇ, ਜਦੋਂ ਅਸੀਂ ਜ਼ਿੰਦਗੀ ਦੇ ਵਿੱਚ ਆਪ ਇੱਕ ਸਕਸੈਸ ਤੱਕ ਪਹੁੰਚ ਜਾਂਦੇ ਹਾਂ ਤਾਂ ਅਸੀਂ ਉਹਨਾਂ ਸਾਰੀਆਂ ਹੀ ਚੀਜ਼ਾਂ ਨੂੰ ਭੁਲਾ ਦਿੰਦੇ ਹਾਂ ਜਿਹੜੀਆਂ ਆਪਾਂ ਸਟਰਗਲ ਟਾਈਮ ਤੇ ਫੇਸ ਕੀਤੀਆਂ ਹੁੰਦੀਆਂ ਨੇ। ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਸਟਰਗਲਿੰਗ ਡੇਜ਼ ਨੂੰ ਨਹੀਂ ਭੁੱਲਣਾ ਚਾਹੀਦਾ ਤੇ ਕਦੇ ਵੀ ਆਪਣੇ ਜ਼ਮੀਰ ਨੂੰ ਨਹੀਂ ਛੱਡਣਾ ਚਾਹੀਦਾ। ਕਦੇ ਵੀ ਉਹਨਾਂ ਲੋਕਾਂ ਨੂੰ ਨਹੀਂ ਭੁਲਾਉਣਾ ਚਾਹੀਦਾ ਜਿਹੜੇ ਕਿ ਸਾਡੇ ਦੁੱਖ ਦੇ ਟਾਈਮ ਤੇ, ਸਾਡੇ ਸਟਰਗਲਿੰਗ ਡੇਜ਼ ਦੇ ਵਿੱਚ ਸਾਡੇ ਨਾਲ ਖੜੇ ਹੋਣ। ਸ਼ਾਇਦ ਹੋ ਸਕਦਾ ਕਿ satish kaul ਜੀ ਦੇ ਕੋਲੋਂ ਵੀ ਕੋਈ ਅਜਿਹੀ ਗਲਤੀ ਹੋ ਗਈ ਹੋਵੇ ਜਿਸ ਦੇ ਕਰਕੇ ਉਹ ਅੱਜ ਆਪਣੀ ਜ਼ਿੰਦਗੀ ਦੇ ਵਿੱਚ ਇੰਨੇ ਜ਼ਿਆਦਾ ਦੁੱਖ ਦੇ ਵਿੱਚ ਨੇ। ਪਰ ਕੀ satish kaul ਜੀ ਆਪਣੀ ਜ਼ਿੰਦਗੀ ਦੇ ਵਿੱਚ ਇਦਾਂ ਹੀ ਦੁੱਖ ਦੇ ਵਿੱਚ ਰਹਿਣਗੇ ਜਾਂ ਨਹੀਂ? ਬਿਲਕੁਲ ਹੀ ਦੋਸਤੋ, ਮੈਂ ਤੁਹਾਨੂੰ ਦੱਸ ਦੇਵਾਂ ਕਿ satish kaul ਜੀ ਦੀ ਮਦਦ ਦੇ ਲਈ ਹੁਣ ਅੱਗੇ ਤੋਂ ਬਹੁਤ ਜ਼ਿਆਦਾ ਜਿਹੜੇ ਐਕਟਰ ਨੇ, ਚਾਹੇ ਕੋਈ ਵੀ ਹੈ, ਅੱਗੇ ਆ ਰਹੇ ਨੇ ਉਹਨਾਂ ਦੀ ਮਦਦ ਦੇ ਵਾਸਤੇ। ਕੁਝ ਸਮਾਂ ਪਹਿਲਾਂ ਹੀ ਯੋਗਰਾਜ ਜੀ ਉਹਨਾਂ ਦੀ ਮਦਦ ਦੇ ਲਈ ਅੱਗੇ ਆਏ ਸੀ ਤੇ ਉਹਨਾਂ ਨੇ ਲੋਕਾਂ ਦੇ ਅੱਗੇ ਗੁਹਾਰ ਲਗਾਈ ਸੀ ਕਿ ਲੋਕ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦੀ ਮਦਦ ਕਰਨ।
ਮੈਂ ਯੋਗਰਾਜ ਸਿੰਘ ਇਸ ਵੇਲੇ ਜਿਹੜੀਆਂ ਕੱਲ ਤੁਹਾਨੂੰ ਮੇਰੀਆਂ ਗੱਲਾਂ ਬੜੀਆਂ ਬੁਰੀਆਂ ਲੱਗੀਆਂ ਹੋਣੀਆਂ ਕਿ ਮੈਂ ਜਦ ਮੇਹਰ ਮਿੱਤਲ ਸਾਹਿਬ ਦਾ ਦੇਹਾਂਤ ਹੋਇਆ ਤੇ ਮੈਂ ਕਈ ਗੱਲਾਂ ਤੁਹਾਨੂੰ ਕਹੀਆਂ ਸੀ। ਅੱਜ ਮੈਂ satish kaul ਜੀ ਦੇ ਕੋਲ ਬੈਠਾ, ਜਿਨ੍ਹਾਂ ਦੀ ਮੈਂ ਕੱਲ ਗੱਲ ਕੀਤੀ ਸੀ। ਇਹ ਕਿਹਾ ਸੀ ਕਿ ਉਹ ਬੰਦਾ ਮਰ ਰਿਹਾ ਹੈ, ਉਹ ਬੰਦਾ ਤਿੰਨ ਸਾਲ ਤੋਂ ਹਸਪਤਾਲ ਦੇ ਵਿੱਚ ਪਿਆ ਹੈ, ਲੇਕਿਨ ਉਹਦੀ ਸੇਵਾ ਅੱਜ ਆ ਕੇ ਪਤਾ ਲੱਗਿਆ ਕਿ ਆਹ ਭੈਣ, ਆਹ ਪੁੱਤਰ ਤੇ ਆਹ ਲੋਕ ਕਰ ਰਹੇ ਨੇ। ਮੈਂ ਤੁਹਾਨੂੰ ਉਹ ਪੁੱਛਣਾ ਚਾਹੁੰਦਾ ਕਿ ਅੱਜ ਇਹਦੇ ਕੋਲ ਆ ਕੇ ਕਿਉਂ ਨਹੀਂ ਕੋਈ ਦਰਦ ਵੰਡਾਉਂਦਾ ਇਹਦੇ? ਅੱਜ ਕੋਈ ਉਹਨੂੰ ਆਪਣੀ ਹਿੱਕ ਨਾਲ ਕਿਉਂ ਨਹੀਂ ਲਾਉਂਦਾ? ਅੱਜ ਕਿਉਂ ਨਹੀਂ ਕਹਿੰਦਾ ਵੀ ਇਹ ਪੰਜਾਬੀ ਇੰਡਸਟਰੀ ਦਾ ਥੰਮ ਨੇ? ਅੱਜ ਤੁਹਾਡੇ ਤੇ ਮੂੰਹ ਬੰਦ ਕਿਉਂ ਹੋ ਜਾਂਦੇ ਨੇ ਜਦ ਮੈਂ ਤੁਹਾਨੂੰ ਇਹ ਗੱਲ ਪੁੱਛਦਾ? ਅੱਜ ਆ ਕੇ ਉਹਦੇ ਕੋਲ ਆ ਕੇ ਉਹਦੀ ਸੇਵਾ ਕਿਉਂ ਨਹੀਂ ਕਰਦੇ? ਅੱਜ ਆ ਕੇ ਉਹਨੂੰ ਕਿਉਂ ਨਹੀਂ ਪੁੱਛਦੇ ਤੂੰ ਸਾਡਾ ਭਰਾ ਹੈ, ਸਾਨੂੰ ਸਾਡੀ ਇੰਡਸਟਰੀ ਦਾ ਸੀਨੀਅਰ ਹੈ? ਔਰ ਜਿੱਦਣ ਰੱਬ ਨਾ ਕਰੇ ਇਹ ਕਿਤੇ ਇਸ ਦੁਨੀਆ ਤੋਂ ਚਲਾ ਗਿਆ, ਫਿਰ ਮੇਰੇ ਵਰਗੇ ਦੀ ਇੰਟਰਵਿਊ ਲੈ ਤੋਂ ਫਿਰਾਂਗੇ, ਓ ਜੀ ਅੱਜ ਤਾਂ ਪੰਜਾਬੀ ਨੂੰ ਬੜਾ ਨੁਕਸਾਨ ਹੋ ਗਿਆ ਜੀ, ਅੱਜ ਤਾਂ ਜੀ ਪੰਜਾਬੀ ਦਾ ਕਲਚਰ ਡੁੱਬ ਗਿਆ ਜੀ, ਅੱਜ ਤਾਂ ਜੀ ਇੱਕ ਬੜਾ ਥੰਮ ਗਿਰ ਗਿਆ ਜੀ। ਫਿਰ ਤੁਹਾਨੂੰ ਬੜੇ ਵੱਡੇ ਵੱਡੇ ਡਾਇਲੌਗ ਆਉਂਦੇ ਨੇ। ਮੈਂ ਅੱਜ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਇਸ ਆਦਮੀ ਬਾਰੇ ਤੁਹਾਡਾ ਕੀ ਵਿਚਾਰ ਹੈ?
ਸਾਰਿਆਂ ਦਾ। ਜੇ ਤੁਹਾਨੂੰ ਮਾੜੀ ਮੋਟੀ ਵੀ ਸ਼ਰਮ ਹੈ, ਤੁਸੀਂ ਆਪਣੀ ਮਾਂ ਦੇ ਜੰਮੇ ਹੋ, ਪੰਜਾਬੀ ਇੰਡਸਟਰੀ ਵਾਲਿਓ ਜਾਂ ਦੁਨੀਆ ਵਾਲਿਓ, ਤਾਂ ਕੱਲ ਨੂੰ ਤੁਹਾਡਾ ਵੀ ਇਹੀ ਹਾਲ ਹੋਣਾ। ਮੈਂ ਕੱਲ ਵੀ ਕਿਹਾ ਸੀਗਾ। ਤੇ ਆਪਣਾ ਫਰਜ਼ ਬਣਦਾ ਹੈ ਆਪ ਇਨਸਾਨ ਨੂੰ ਮੋਢੇ ਨਾਲ ਮੋਢਾ ਲਾ ਕੇ ਚੁੱਕ ਕੇ ਇਹਨੂੰ ਕੈਮਰੇ ਦੇ ਮੂਹਰੇ ਲੈ ਕੇ ਜਾਈਏ, ਇਹਦੀ ਸੇਵਾ ਕਰੀਏ, ਇਹਦਾ ਦਿਲ ਵੰਡਾਈਏ। ਤੇ ਆਹ ਪਰਿਵਾਰ ਜਿਹੜਾ ਇਹਨਾਂ ਦੇ ਨਾਲ ਹੈ, ਇਹ ਹਮੇਸ਼ਾ ਨਾਲ ਹੀ ਰਹੇਗਾ। ਜਿੱਦਣ satish kaul ਸੌ ਸਾਲ ਦਾ ਹੋ ਕੇ ਮਰੂਗਾ ਤਾਂ ਇਹਨਾਂ ਦੇ ਮੋਢੇ ਤੇ ਜਾਊਗਾ ਮੋਢਾ, ਮੈਂ ਵੀ ਨਾਲ। ਬਹੁਤ ਬਹੁਤ
ਜੀ ਜੀ ਤੁਸੀਂ ਕੁਛ
ਕੁਝ ਬੋਲੋ ਸਤੀਸ਼।
ਬਸ ਇੰਨਾ ਹੀ ਬੋਲਣਾ ਜੀ।
This is live.
ਅਹ ਮੈਂ ਬਹੁਤ ਹੀ ਆਭਾਰੀ ਹਾਂ ਸੱਤਿਆ ਜੀ ਦਾ। ਇਹ ਮੇਰੇ ਕਿਸੇ ਨੇ ਨਹੀਂ ਕੀਤਾ, ਇਹ ਮੇਰਾ ਸਟੂਲ ਤੱਕ ਸਾਫ਼ ਕਰਦੀ ਹੈ। It is very great. I am very grateful to his son, her son. And सबसे मुझे एक डूबती जो कश्ती थी, जो एक मझधार में घूम रही थी, उसको अनिल जी ने संभाला और मैं अनिल जी का बहुत ही आभारी हूँ कि इन्होंने मुझे यहाँ शरण में रखा।
वाह वाह, very nice, very good, very good. कुछ और चीज शेयर करना चाहते हो पंजाबी फिल्म इंडस्ट्री वालों के साथ? आ, कुछ कहना चाहते हो, कुछ शिकायतें होंगी?
नहीं, मुझे एक ही एक ही दुख था, दिलजीत जी ने शाहरुख खान जी का इंटरव्यू लिया था, तो उसमें शाहरुख खान जी ने कहा था कि मैं एक्टिंग जो शुरू की थी तो मैंने satish kaul का एक गाना देखा था, तेरी एक एक अख सवा लख दी।
Okay.
But uh, I don't know why that uh, Mister Diljit ji couldn't tell him the address of mine so that Shah Rukh Khan could have come here.
Satish ji, Diljit ji तो मैं मिला हूँ आ, कुछ चार साल पांच साल पहले हम लोग पटियाला में शूटिंग कर रहे थे, तो उनकी मेमोरी का भी थोड़ा बहुत लॉस हुआ क्योंकि उनका डिबैकल हुआ, उनके हस्बैंड की डेथ हो गई, उनके घर वालों ने थोड़ा उनको, जो उन्होंने मुझे बताया, तो अक्सर आपकी बात हुआ करती थी, तब आप बिल्कुल ठीक थे, मैं उस टाइम की बात कर रहा हूँ।
हाँ,
तो मैं समझता हूँ दिलजीत जी दिलजीत जी आज अगर उनका खुदा ना खास्ता ऐसा हाल हो तो मैं समझता हूँ उनको भी देखभाल करने वाला कोई ऐसा इंसान मिले या उनको जीवन साथी मिले, क्योंकि हर आदमी को एक जीवन साथी की बड़ी जरूरत होती है। लेकिन एक टाइम पे आके सतीश जी, आपको, आपको ऐसा लगता है कि पंजाबी फिल्म इंडस्ट्री वालों से आपको कुछ शिकायत है कि आ, हम एक दूसरे के साथ इतना जुड़े और आज दुख के टाइम में कोई आपके साथ नहीं चलता?
नहीं, दुख यही कि पुराने टाइम पे हम जब सब थे, कांटा भी किसी का चुभता था, we used to share. आजकल nobody is bothered.
हम्म आजकल जमाना बदल गया, कलयुग आ गया है। कुछ इंडस्ट्री वालों के साथ शिकायत है मेरी तो आपकी वजह से, मित्तल साहब की वजह से या दिलजीत जी की वजह से या और एक्टर्स की वजह से शिकायत है, शिकायत रहेगी और बोलता रहूंगा बुलंद आवाज में।
नहीं, मुझे कोई शिकायत नहीं, उनकी मर्जी, अगर आए ना आए, नहीं आप आ गए बहुत।
चलो, मेरा तो आपका एक एक संबंध है बहुत पुराना, और मैं ये तीन साल मेरे हॉस्पिटलों में ना गुजरे होते तो मैं आपको साथ में लेके चलता, लेकिन मैं मैं ये कोशिश करूंगा कि आप कैमरे के सामने जाना चाहते हैं, मुझे मेरे पिता बाबा दीप सिंह की शक्ति बख्शे, मैं आपको कैमरे के सामने लजाऊंगा। ये मेरा आपका आपसे वादा है, ताकि आपकी जिंदगी में एक खुशी आ सके। खुशी देना किसी को बहुत बड़ी बात है। तो मेरे ख्याल से आप आज से प्रिपेयर करना शुरू करें कि मेरे को कोई रोल करना है, मेरे को शूटिंग पे जाना है, और आपकी वो जिंदगी मैं आपको आ, मैं तो कौन होता हूँ वापस लौटाने वाला। खुदा से आज बाबा जी के चरणों में अरदास करके जाऊंगा कि आपको वो जिंदगी वापस मिले, ताकि आप आश्रम से निकले, यहाँ से आपको गाड़ी लेने आए, आप शूटिंग पे जाओ, तो I think आपकी जिंदगी संवर जाएगी। आप क्या कहना चाहते हैं इसके बारे में?
बहुत अच्छा।
आप करना चाहेंगे पिक्चर?
डेफिनेटली।
कोई प्रोड्यूसर डायरेक्टर आपके पास आए और आपको लेके जाए? आपको लगता है सतीश जी कि जब आप पिक्चरें शुरू कर देंगे या कैमरे के सामने आएंगे, आपकी जिंदगी बहुत खुशहाल हो जाएगी?
बहुत खुशहाल।
और आपको ऐसा भी लगता है कि अगर एक्टर को मारना हो तो कैमरा उससे छीन लो?
दो।
Thank you very much, God bless you. बहुत बढ़िया, बहुत बढ़िया। Satish Kaul जी के बारे में मैं तो क्या कह सकता हूं, मैं तो उनके नाखून जैसा नहीं हूं, पर इतना जरूर है कि इस आदमी को एक प्यार की जरूरत है, ਇੱਕ ਬੁੱਕਲ ਦੀ ਲੋੜ ਹੈ, ਇੱਕ ਸੱਜਣ ਦੀ ਲੋੜ ਹੈ, ਇੱਕ ਮੀਤ ਦੀ ਲੋੜ ਹੈ, ਤੇ ਉਹ ਆਪੇ ਤੰਦਰੁਸਤ ਹੋ ਜਾਏਗਾ। ਆਓ ਆਪਾਂ ਸਾਰੇ ਇਕੱਠੇ ਹੋ ਕੇ ਇਸ ਆਦਮੀ ਨੂੰ ਸਵਾਰ ਲਈਏ, ਤੇ ਜਿਹੜੇ ਜਿਹੜੇ ਸਾਡੇ ਆਰਟਿਸਟ ਬੁੱਢੇ ਹੁੰਦੇ ਜਾ ਰਹੇ ਹੈ ਜਾਂ ਉਹਨਾਂ ਕੋਲ ਕੰਮ ਨਹੀਂ ਹੈ, ਉਹਨਾਂ ਨੂੰ ਇਕੱਠੇ ਕਰਕੇ ਐਟਲੀਸਟ ਉਹਨਾਂ ਦੀ ਜ਼ਿੰਦਗੀ ਆਪਾਂ ਲੰਬੀ ਕਰੀਏ, ਰੱਬ ਬੜਾ ਖੁਸ਼ ਹੋਏਗਾ। ਇਹ ਮੇਰੀ ਬੇਨਤੀ ਹੈ ਹੱਥ ਜੋੜ ਕੇ ਸਾਰੇ ਦੇ ਸਾਹਮਣੇ, ਉਹ ਇੱਕ ਕਿਸੇ ਦਾ ਦੁੱਖ ਵੰਡਾ ਦਿਓ ਵੀ ਉਹ ਸਾਰੇ ਹੀ ਆਪਣੇ ਨੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਰੱਬ ਦੇ ਬਣਾਏ ਬੰਦੇ ਨੇ, ਇਹਨਾਂ ਦੇ ਦੁੱਖ ਵੰਡਾ ਲਓਗੇ ਤੇ ਰੱਬ ਤੁਹਾਨੂੰ ਬਹੁਤ ਸ਼ਬਾਬ ਦੇਊਗਾ, ਬਹੁਤ ਕੁਝ ਤੁਹਾਨੂੰ ਜ਼ਿੰਦਗੀ ਦੇਊਗਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਕਬੂਲ ਕਰਨਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
Satish Kaul ਜੀ ਦੀ ਲੰਬੇ ਸਮੇਂ ਦੀ ਗੁਹਾਰ ਤੋਂ ਬਾਅਦ ਉਹਨਾਂ ਦੀ ਮਦਦ ਦੇ ਲਈ ਜੇ ਗੱਲ ਕਰੀਏ ਹੁਣ ਤਾਂ ਕਪਿਲ ਸ਼ਰਮਾ ਵੀ ਅੱਗੇ ਆਏ ਨੇ, ਤੇ ਉਸ ਤੋਂ ਇਲਾਵਾ ਸਾਡੇ ਪੰਜਾਬ ਦੀ ਗਵਰਨਮੈਂਟ ਯਾਨੀ ਕਿ ਕੈਪਟਨ ਅਮਰਿੰਦਰ ਸਿੰਘ ਜੀ ਨੇ ਵੀ ਟਵੀਟ ਕਰਕੇ ਚਿੰਤਾ ਜਤਾਈ ਤੇ ਉਹਨਾਂ ਨੇ ਲੁਧਿਆਣਾ ਦੇ ਡੀਸੀ ਪ੍ਰਦੀਪ ਸਿੰਘ ਜੀ ਨੂੰ ਕਿਹਾ ਕਿ ਉਹ ਜਾ ਕੇ satish kaul ਜੀ ਨੂੰ ਮਿਲਣ ਤੇ ਜਿੰਨੇ ਜ਼ਿਆਦਾ ਸੰਭਵ ਹੋ ਸਕੇ ਉਹਨਾਂ ਦੀ ਮਦਦ ਕੀਤੀ ਜਾਵੇ। ਕੁਝ ਦਿਨ ਪਹਿਲਾਂ ਹੀ ਕੈਪਟਨ ਅਮਰਿੰਦਰ ਸਿੰਘ ਨੇ satish kaul ਜੀ ਦੀ ਮਦਦ ਦੇ ਲਈ ਟਵੀਟ ਕਰਕੇ ਐਲਾਨ ਕੀਤਾ ਸੀ। ਉੱਥੇ ਹੀ ਲੁਧਿਆਣਾ ਦੇ ਸਹਾਇਕ ਕਮਿਸ਼ਨਰ satish kaul ਜੀ ਦੇ ਕੋਲ ਪਹੁੰਚੇ ਤੇ ਉਹਨਾਂ ਨੂੰ ਪੰਜ ਲੱਖ ਦੀ ਰਾਸ਼ੀ ਦਿੱਤੀ। Satish kaul ਜੀ ਨੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਤੇ ਕਿਹਾ ਉਹਨਾਂ ਨੂੰ ਉਮੀਦ ਹੈ ਕਿ ਪੰਜਾਬ ਸਰਕਾਰ ਜਲਦ ਹੀ ਉਹਨਾਂ ਦੀਆਂ ਬਾਕੀ ਦੀਆਂ ਜ਼ਰੂਰਤਾਂ ਨੂੰ ਵੀ ਪੂਰਾ ਕਰੇਗੀ।
ਅੱਜ ਇਹਨਾਂ ਨੇ ਮੇਰੀ ਫਰਿਆਦ ਸੁਣ ਲਈ ਔਰ ਮੈਨੂੰ ਲੱਗਦਾ ਕਿ ਬਾਕੀ ਵੀ ਜਿਹੜੀ ਡਿਮਾਂਡਸ ਹੈ, ਉਹ ਜਦੋਂ ਇਹਨਾਂ ਨੇ ਫਾਰਮੈਲਿਟੀਜ਼ ਪੂਰੀ ਕਰਨੀ ਹੈ, ਜਦੋਂ ਵੀ ਕਰ ਲੈਣ, ਮੈਂ ਇਹਨਾਂ ਦਾ ਬਹੁਤ ਰਿਣੀ ਹਾਂ। Very grateful to you, sir.
And I'm very grateful to Captain sir and uh, I'm very grateful to the government. एक एक्टर जिसने इतने साल काम किया, बाईस साल सहायता एक कल्चर की सेवा की, उसका आज उन्होंने मेरे को ऋण चुकाया। मैं इसके लिए बहुत बहुत धन्यवाद करता हूँ सर।
ਕੋਈ ਗੱਲ ਨਹੀਂ ਜੀ, ਜਿੱਦਾਂ ਹੁਣ
और एक गरीब एक्टर की अगर आप छत मिल जाए तो मुझे बहुत खुशी होगी।
ਜੀ।
छत होना बहुत ज़रूरी है। जिसने इतने साल काम किया, बाईस साल मैंने पंजाबी कल्चर की सेवा की है और मैंने भोजपुरी फिल्में भी की हैं, हिंदी फिल्में भी की हैं और पंजाबी फिल्में भी की हैं। तो अब मेरी एक ही ख्वाहिश अगर मिल जाए तो I'll be very grateful to.
ਅੱਛਾ, ਜਿਸ ਤਰ੍ਹਾਂ ਕਿ ਸੱਤ ਤਰੀਕ ਨੂੰ ਮਾਨਯੋਗ ਚੀਫ ਮਿਨਿਸਟਰ ਸਾਹਿਬ ਨੇ ਟਵੀਟ ਕੀਤਾ ਸੀ, ਉਸ ਤੋਂ ਬਾਅਦ ਅੱਠ ਜਨਵਰੀ ਨੂੰ ਡੀਸੀ ਸਾਹਿਬ ਨੇ ਵਿਜ਼ਿਟ ਕੀਤਾ ਸੀ। satish kaul ਸਾਹਿਬ ਦੀ ਜੋ ਰਿਕੁਆਇਰਮੈਂਟਸ ਤੇ ਉਹਨਾਂ ਬਾਰੇ ਉਹਨਾਂ ਨੇ ਸਾਨੂੰ ਜਾਣੂ ਕਰਾਇਆ ਸੀਗਾ। ਅੱਜ ਪੰਜਾਬ ਸਰਕਾਰ ਵੱਲੋਂ ਪੰਜ ਲੱਖ ਰੁਪਇਆ ਦੀ ਮਾਲੀ ਸਹਾਇਤਾ ਇਹਨੂੰ ਇਸ ਟਾਈਮ ਪਹਿਲੇ ਪਹਿਲੇ ਤੌਰ ਦੇ ਉੱਤੇ ਅਸੀਂ ਮਨਜ਼ੂਰ ਕੀਤੀ ਹੈਗੀ ਪੰਜਾਬ ਸਰਕਾਰ ਨੇ। ਉਹ ਚੈੱਕ ਮੈਂ ਇਹਨਾਂ ਨੂੰ ਦੇਣ ਆਇਆ ਹੈਗਾ। ਇਸ ਤੋਂ ਇਲਾਵਾ ਬਾਕੀ ਜੋ ਇਹਨਾਂ ਦੀ ਹੋਰ ਜੋ ਵੀ ਡਿਮਾਂਡ ਸੀਗੀਆਂ, ਉਹ ਅੰਡਰ ਕੰਸੀਡਰੇਸ਼ਨ ਨੇ। ਜਿੱਦਾਂ ਵੀ ਪੰਜਾਬ ਸਰਕਾਰ ਵੱਲੋਂ ਹੁਕਮ ਹੋਏਗਾ, ਉਹਦੀ ਇਨ ਬਿਨ ਪਾਲਣਾ ਕੀਤੀ ਜਾਵੇਗੀ। ਬਿਲਕੁਲ।
ਕਮਲੇਸ਼ ਰਾਣੀ ਹੈ, ਮੈਂ ਚੀਫ ਐਗਰੀਕਲਚਰ ਆਫਿਸ ਦੇ ਵਿੱਚ ਸੀਨੀਅਰ ਅਸਿਸਟੈਂਟ ਕੰਮ ਕਰ ਰਹੀ ਹਾਂ। ਮੈਂ YouTube ਤੋਂ ਵੇਖਿਆ ਸੀਗਾ, ਇਹਨਾਂ ਦੀ ਹਾਲਤ ਦੇਖੀ ਸੀ, ਮੈਂ ਹਾਲਤ ਦੇਖ ਕੇ ਪਰੇਸ਼ਾਨ ਹੋ ਗਈ। ਮੈਂ ਫਿਰ ਅੱਜ ਫਰਾਈਡੇ ਦੀ ਛੁੱਟੀ ਲਈ, ਉੱਥੋਂ ਲੈ ਕੇ ਸਾਨੂੰ ਫਰਾਈਡੇ ਨੂੰ ਸੈਲਰੀ ਸਾਡੀ ਜਮ੍ਹਾਂ ਹੋਈ ਕਢਵਾ ਕੇ, ਮੈਂ ਫਿਰ ਅੱਜ ਇਹਨਾਂ ਦੀ ਜਿੰਨੀ ਵੀ ਮੈਥੋਂ ਮਦਦ ਹੋ ਸਕੀ, ਮੇਰੀ ਔਕਾਤ ਦੇ ਮੁਤਾਬਕ ਮੈਂ ਇਹਨਾਂ ਦੀ ਮਦਦ ਕਰਨ ਆਈ ਹਾਂ। ਇਹੋ ਜਿਹਾ ਪੰਜਾਬੀ ਵੀਰ ਜਿਹੜਾ ਸਾਡੇ ਪੰਜਾਬ ਨੂੰ ਇੰਨਾ ਉੱਚਾ ਲੈ ਕੇ ਜਾਵੇ ਤੇ ਅੱਜ ਉਹ ਮੁਹਤਾਜ ਦੇਖ ਕੇ ਮੈਥੋਂ ਬਰਦਾਸ਼ਤ ਨਹੀਂ ਹੋਇਆ, ਜਿਸ ਕਰਕੇ ਮੈਂ ਖੁਦ ਇੱਥੇ ਚੱਲ ਕੇ ਆਈ ਹਾਂ।
ਦੋਸਤੋ, ਸਾਡਾ ਇਸ ਸਟੋਰੀ ਦਾ ਅੱਜ ਦਾ ਜੋ ਮੇਨ ਮੋਟਿਵ ਹੈ, ਉਹ ਇਹੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਦੇਖਣ, ਦੂਸਰਿਆਂ ਨੂੰ ਦਿਖਾਉਣ ਤੇ ਜਿੰਨਾ ਜ਼ਿਆਦਾ ਹੋ ਸਕੇ ਲੋਕ ਅੱਗੇ ਆਉਣ, ਤਾਂ ਕਿ ਹਰ ਹਾਲਤ ਦੇ ਵਿੱਚ satish kaul ਜੀ ਦੀ ਮਦਦ ਕੀਤੀ ਜਾ ਸਕੇ, ਤਾਂ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਪਹਿਲਾਂ ਵਾਂਗ ਸਹੀ ਸਲਾਮਤ ਹੋ ਸਕਣ ਤੇ ਸਾਡੀ ਪੰਜਾਬੀ ਇੰਡਸਟਰੀ ਦੇ ਵਿੱਚ ਪਹਿਲਾਂ ਵਾਂਗ ਉਸੇ ਤਰ੍ਹਾਂ ਹੀ ਰੌਣਕਾਂ ਲਗਾ ਸਕਣ ਤੇ ਆਪਣੀ ਜ਼ਿੰਦਗੀ ਦੇ ਵਿੱਚ ਦੁਬਾਰਾ ਤੋਂ ਇੱਕ ਨਵੀਂ ਉਮੀਦ ਨੂੰ ਲੈ ਕੇ ਜ਼ਿੰਦਗੀ ਨੂੰ ਪਹਿਲੇ ਦੀ ਤਰ੍ਹਾਂ ਜਿਉਣ ਲੱਗ ਪੈਣ।